ਬਾਈ ਪੈਸੇ ਇਕੱਠੇ ਕੀਤੇ ਇਹਨਾਂ ਨੇ।
ਅੱਛਾ।
ਠੀਕ ਆ, ਆਪਦੇ ਬਾਰ ਮੂਹਰੇ ਪਾ ਕੇ ਬਹਿ ਗਏ ਇਹ।
ਅੱਛਾ।
ਜਦ ਕਿ ਇੱਥੇ ਦੂਜਿਆਂ ਦੇ ਬਾਰ ਮੂਹਰੇ ਪਾਣੀ ਖੜੀ ਜਾਂਦਾ।
ਨਹੀਂ, ਪੈਸੇ ਕਾਹਦੇ ਵਾਸਤੇ ਇਕੱਠੇ ਕੀਤੇ ਸੀ?
ਪੈਸੇ ਇਕੱਠੇ ਕੀਤੇ ਆ ਇੱਥੋਂ ਤੱਕ ਕਰਨ ਵਾਸਤੇ ਇਹਨਾਂ ਨੇ ਪੂਰਾ।
ਗੰਦ ਕਿਵੇਂ?
ਆਹ ਗੰਦ ਦਿਖਾ ਮਾੜਾ ਜਿਹਾ ਇੱਧਰ।
ਮੈਂ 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 ਬੋਲਦਾ, ਮੈਨੂੰ ਪਤਾ।
ਬੋਲੋ ਜੀ।
ਵੇਖੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪਾਣੀ ਵਿੱਚ ਖੜੇ ਆ, ਗੰਦ ਵਿੱਚ ਖੜੇ ਆ। ਸਾਥੋਂ ਪੈਸੇ ਸੌ ਸੌ ਰੁਪਇਆ ਇਕੱਠਾ ਕਿਵੇਂ ਕੀਤਾ ਗਿਆ?
ਆਹ ਦੇਖੋ ਜੀ, ਸਾਡੇ ਬੰਦੇ ਲੈਣ ਤੇ ਗੰਦ ਚ, ਆਹ ਦੇਖੋ ਲੈ ਕੀ ਕਰਨਗੇ ਲੈ ਬੰਦੇ। ਜਵਾਕ ਇੱਥੇ ਡੈਂਡੇ ਸਕੂਲ ਵਾਲੇ ਬੱਚੇ।
ਸਾਡੇ ਨਾਲ ਗੱਲ ਇਹ ਹੋਈ ਸੀਗੀ, ਚੁੱਪ ਕਰੋ, ਸੌ ਸੌ ਰੁਪਿਆ ਇਕੱਠਾ ਕੀਤਾ ਸੀਗਾ ਵੀ ਜਿਹੜੀ ਭਰਤ ਪਾ ਕੇ ਉੱਤੇ ਤਿੱਕਰ ਵੀ ਇਹ ਲੋਕ ਟਾਇਲ ਲੱਗੂਗੀ, ਜਿਹੜੀ ਮਤਲਬ ਫਰਦਾ ਵਾਧੂ ਹੋਊਗਾ, ਸਰਪੰਚ ਕਹਿੰਦਾ ਅਸੀਂ ਕਰਾਂਗੇ।
ਪਹਿਲੀ ਗੱਲ ਆ ਭੈਣ ਚੋ, ਆਹ ਤਾਂ ਉੱਚੀ ਕਰਨ ਦੀ ਲੋੜ ਹੀ ਨਹੀਂ ਸੀ।
ਸਰਪੰਚ ਸਾਹਿਬ, ਤੁਸੀਂ ਦੱਸੋ।
ਇਹ ਕਹਿ ਕੇ
ਇੱਥੇ ਨਾਲਾ ਬੰਦ ਹੋਇਆ ਬਹੀ ਪਾਣੀ ਨਾਲ।
ਠੀਕ ਹੈ।
ਇਹਨਾਂ ਤੋਂ ਨਾਲੇ ਦੇ ਤੇ ਸੌ ਸੌ ਰੁਪਇਆ ਇਕੱਠੇ ਵੀ ਨਾਲਾ ਆਪਾਂ ਗੰਦਾ ਨਾਲਾ ਕਢਾਵਾਂਗੇ। ਸਾਡੇ ਇਹਦੇ ਗ੍ਰਾਮ ਪੰਚਾਇਤ ਦੇ ਵਿੱਚ ਮਤਲਬ ਆਉਂਦਾ ਨਹੀਂ ਨਾਲਾ ਕੱਢਣ ਕੋਈ ਵੀ, ਨਾ ਨਾਲੀਆਂ ਕੱਢਣ ਆਉਂਦਾ ਕੋਈ।
ਠੀਕ ਹੈ।
ਸੌ ਸੌ ਰੁਪਇਆ ਇਕੱਠਾ ਕੀਤਾ ਸੀ ਘਰਾਂ ਤੋਂ ਵੀ ਆਪਾਂ ਨਾਲਾ ਕਢਾਵਾਂਗੇ, ਜੋ ਪੈਸੇ ਬਚੇ ਆਪਾਂ ਮਿੱਟੀ ਸਟਾ ਲਾਂਗੇ।
ਠੀਕ ਹੈ।
ਉੱਥੇ ਜਿੱਥੇ ਦਿਖਾਈ ਦਿੰਦਾ ਸੀ ਟੋਆ ਸੀ ਬਹੁਤ ਵੱਡਾ।
ਠੀਕ ਹੈ।
ਜੋ ਦੋ ਹਜ਼ਾਰ ਰੁਪਇਆ ਪਿਆ, ਸੱਤ ਹਜ਼ਾਰ ਰੁਪਇਆ।
ਇਕੱਠੇ ਹੋਣ ਲੱਗ ਗਏ।
ਵੀਰ ਜੀ, ਗੱਲ ਸੁਣ ਮੇਰੀ।
ਵੀਰ ਜੀ, ਇੱਕ
ਸਾਂਝੇ ਕੰਮ ਤੇ ਹੁੰਦੇ ਆ ਪਹਿਲਾਂ।
ਸੱਤ ਹਜ਼ਾਰ ਰੁਪਇਆ ਜਿਹੜਾ ਬੰਦਾ ਲਿੱਟੀ ਜਾਂਦਾ, ਇਹਨਾਂ ਨੇ ਨਾਲਾ ਕਢਾਈ ਦਾ ਲਿਆ। ਮੈਂਬਰ ਮੇਰੇ ਨਾਲ ਆ।
ਬਾਈ ਮੈਂ ਗਿਣਦਾ ਇੱਥੇ।
ਮੈਂਬਰ ਮੇਰੇ ਨਾਲ ਆ।
ਦੋ ਦਿਨ ਢੇਰੀਆਂ ਨਹੀਂ ਖਿਲਾਰੀਆਂ ਢੇਰੀਆਂ ਪਈਆਂ ਰਹੀਆਂ।
ਛੇ ਸੱਤ ਦਿਹਾੜੀਆਂ ਇਹਨਾਂ ਨੇ ਲਾ ਸੱਤ ਹਜ਼ਾਰ ਰੁਪਇਆ ਇਹਨਾਂ ਨੇ ਲਿਆ, ਦੋ ਹਜ਼ਾਰ ਰੁਪਇਆ ਬਚਿਆ ਕੁਛ ਉੱਥੇ ਮੈਂ ਮਿੱਟੀ ਸਟਾ ਦੀ, ਕੁਛ ਇਹਨਾਂ ਨੇ ਆ ਸਾਹਮਣੇ ਘਰ ਵਾਲਿਆਂ ਨੇ ਆਪਦੇ ਕੋਲੋਂ ਲਾ ਕੇ ਬਈ ਇਹਨਾਂ ਨੇ ਸਟਾ ਲਈ ਆ। ਜੇ ਬਚਿਆ ਉਰਲੇ ਪਾਸੇ ਰਹਿੰਦਾਗਾ, ਜਿੰਦੇ ਸਾਡੇ ਕੋਲੇ ਕੋਈ ਦੋ ਚਾਰ ਸੌ ਰੁਪਇਆ ਹੋਰ ਇਕੱਠਾ ਹੋਊਗਾ ਬਈ ਅਸੀਂ ਲਾ ਕੇ ਤੇ ਸਟਾ ਦਾਂਗੇ। ਸਾਨੂੰ ਉਹਨੇ ਕਿਸੇ ਵੱਲੋਂ ਕੋਈ ਮਦਦ ਨਹੀਂ ਦਿੱਤੀ ਗਈ।
ਤੁਸੀਂ ਪੰਚਾਇਤ ਨੂੰ, ਤੁਹਾਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਕਿਸੇ ਕਿਸਮ ਦੀ ਗ੍ਰਾਂਟ ਵਗੈਰਾ?
ਨਹੀਂ, ਗ੍ਰਾਂਟ ਹਾਲੇ ਬਈ ਸਰਕਾਰ ਵੱਲੋਂ ਕੋਈ ਨਹੀਂ ਆਈ। ਸਾਡੀ ਗੱਲ ਕਰ ਰਹੀ ਹੈ, ਉਹ ਸਾਨੂੰ ਦੱਸਿਆ ਵੀ ਕੋਈ ਨਹੀਂ ਅਸੀਂ ਲੁੱਕ ਪਵਾ ਲਾਂਗੇ, ਪਰ ਉੱਚੀ ਕਰ ਲਓ ਤੁਸੀਂ।
ਦੋ-
ਇਹ ਟੋਆ ਪੈਂਦਾ ਜੀ ਬਹੁਤ ਚਿਰ ਦਾ ਪੁਰਾਣਾ ਟੋਆ।
ਜਦੋਂ ਦੀ ਜਦੋਂ ਦੀ ਜਦੋਂ ਦੀ ਆਮ ਆਦਮੀ ਪਾਰਟੀ ਸਰ ਅਹ ਹੋਂਦ ਚ ਆਈ ਹੈ, ਸਰਕਾਰ ਬਣੀ ਹੈ, ਇੱਥੇ ਤੁਸੀਂ ਸਰਪੰਚ ਬਣੇ ਹੋ, ਉਦੋਂ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਸ- ਪਿੰਡ ਨੂੰ ਗ੍ਰਾਂਟ ਕਿੰਨੀ ਕੁ ਦੇ ਦਿੱਤੀ ਹੈ ਸਰਕਾਰ?
ਨਹੀਂ, ਹਾਲੇ ਗ੍ਰਾਂਟ ਕੋਈ ਨਹੀਂ ਆਈ।
ਕੋਈ ਗ੍ਰਾਂਟ ਨਹੀਂ ਆਈ ਹਜੇ?
ਨਹੀਂ, ਕੋਈ ਗ੍ਰਾਂਟ ਨਹੀਂ।
ਇਹ ਜਿਹੜਾ ਕੰਮ ਫਿਰ ਤੁਸੀਂ ਇਸ ਤਰ੍ਹਾਂ ਹੀ ਇਹ ਬਾਸ਼ ਇਕੱਠੀ ਕਰਕੇ ਕਰ ਰਹੇ ਹੋ?
ਇਹ ਕੰਮ ਸੌ ਸੌ ਰੁਪਇਆ ਇਕੱਠਾ ਕਰਕੇ ਅ, ਬੱਚੇ ਲੰਘਦੇ ਸੀ, ਨਾਲਾ ਕਢਾਇਆ ਸੀ ਇੱਥੋਂ।
ਹਾਂਜੀ, ਬਾਸ਼ ਜਿੰਨਾ ਕੰਮ ਕੀਤਾ ਬਾਸ਼ ਵਾਲਾ ਹੀ ਕੀਤਾ।
ਬਾਕੀ ਜੇ ਕੋਈ ਲੱਗਦਾ ਮੈਂ ਆਪਦੇ ਕੋਲੋਂ ਲਾ ਕੇ
ਨਹੀਂ ਲਾਇਆਗਾ, ਸਾਰਾ ਬਾਸ਼ ਵਾਲਾ ਹੀ ਆ ਇਹ।
ਬਾਸ ਵਾਲਾ ਇਕੱਠਾ ਹੋਇਆ ਜੀ, ਘਰ ਘਰ ਤੋਂ ਸੌ ਸੌ ਰੁਪਇਆ।
ਬਾਈ ਪੈਸੇ ਇਕੱਠੇ ਕੀਤੇ ਇਹਨਾਂ ਨੇ।
ਅੱਛਾ।
ਠੀਕ ਆ, ਆਪਦੇ ਬਾਰ ਮੂਹਰੇ ਪਾ ਕੇ ਬਹਿ ਗਏ ਇਹ।
ਅੱਛਾ।
ਜਦ ਕਿ ਇੱਥੇ ਦੂਜਿਆਂ ਦੇ ਬਾਰ ਮੂਹਰੇ ਪਾਣੀ ਖੜੀ ਜਾਂਦਾ।
ਨਹੀਂ, ਪੈਸੇ ਕਾਹਦੇ ਵਾਸਤੇ ਇਕੱਠੇ ਕੀਤੇ ਸੀ?
ਪੈਸੇ ਇਕੱਠੇ ਕੀਤੇ ਆ ਇੱਥੋਂ ਤੱਕ ਕਰਨ ਵਾਸਤੇ ਇਹਨਾਂ ਨੇ ਪੂਰਾ।
ਗੰਦ ਕਿਵੇਂ?
ਆਹ ਗੰਦ ਦਿਖਾ ਮਾੜਾ ਜਿਹਾ ਇੱਧਰ।
ਮੈਂ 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 ਬੋਲਦਾ, ਮੈਨੂੰ ਪਤਾ।
ਬੋਲੋ ਜੀ।
ਵੇਖੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪਾਣੀ ਵਿੱਚ ਖੜੇ ਆ, ਗੰਦ ਵਿੱਚ ਖੜੇ ਆ। ਸਾਥੋਂ ਪੈਸੇ ਸੌ ਸੌ ਰੁਪਇਆ ਇਕੱਠਾ ਕਿਵੇਂ ਕੀਤਾ ਗਿਆ?
ਆਹ ਦੇਖੋ ਜੀ, ਸਾਡੇ ਬੰਦੇ ਲੈਣ ਤੇ ਗੰਦ ਚ, ਆਹ ਦੇਖੋ ਲੈ ਕੀ ਕਰਨਗੇ ਲੈ ਬੰਦੇ।
ਜਵਾਕ ਇੱਥੇ ਟੈਲ ਸਕੂਲ ਵਾਲੇ ਬੱਚੇ ਟੈਲ
ਗਰੀਬਾਂ
ਸਾਡੇ ਨਾਲ ਗੱਲ ਇਹ ਹੋਈ ਸੀਗੀ, ਚੁੱਪ ਕਰੋ, ਸੌ ਸੌ ਰੁਪਈਆ ਇਕੱਠਾ ਕੀਤਾ ਸੀਗਾ ਵੀ ਜਿਹੜੀ ਭਰਤ ਪਾ ਕੇ ਉੱਤੇ ਤਿੱਕਰ ਵੀ ਇਹ ਲੋਕ ਟਾਇਲ ਲੱਗੂਗੀ, ਜਿਹੜੀ ਮਤਲਬ ਫਰਦਾ ਵਾਧੂ ਹੋਊਗਾ, ਸਰਪੰਚ ਕਹਿੰਦਾ ਅਸੀਂ ਕਰਾਂਗੇ।
ਪਹਿਲੀ ਗੱਲ ਆ ਭੈਣ ਚੋ, ਆਹ ਤਾਂ ਉੱਚੀ ਕਰਨ ਦੀ ਲੋੜ ਹੀ ਨਹੀਂ ਸੀ ਇੱਥੋਂ ਹੈ।
ਸਰਪੰਚ ਸਾਹਿਬ, ਤੁਸੀਂ ਦੱਸੋ।
ਇਹ ਕਹਿ ਕੇ
ਠੀਕ ਹੈ।
ਇੱਥੇ ਨਾਲਾ ਬੰਦ ਹੋਇਆ ਬਹੀ ਪਾਣੀ ਨਾਲ।
ਠੀਕ ਹੈ।
ਇਹਨਾਂ ਤੋਂ ਨਾਲੇ ਦੇ ਤੇ ਸੌ ਸੌ ਰੁਪਇਆ ਇਕੱਠੇ ਵੀ ਨਾਲਾ ਆਪਾਂ ਗੰਦਾ ਨਾਲਾ ਕਢਾਵਾਂਗੇ। ਸਾਡੇ ਇਹਦੇ ਗ੍ਰਾਮ ਪੰਚਾਇਤ ਦੇ ਵਿੱਚ ਮਤਲਬ ਆਉਂਦਾ ਨਹੀਂ ਨਾਲਾ ਕੱਢਣ ਕੋਈ ਵੀ, ਨਾ ਨਾਲੀਆਂ ਕੱਢਣ ਆਉਂਦਾ ਕੋਈ।
ਠੀਕ ਹੈ।
ਸੌ ਸੌ ਰੁਪਇਆ ਇਕੱਠਾ ਕੀਤਾ ਸੀ ਘਰਾਂ ਤੋਂ ਵੀ ਆਪਾਂ ਨਾਲਾ ਕਢਾਵਾਂਗੇ, ਜੋ ਪੈਸੇ ਬਚੇ ਆਪਾਂ ਮਿੱਟੀ ਸਟਾ ਲਾਂਗੇ।
ਠੀਕ ਹੈ।
ਉੱਥੇ ਜਿੱਥੇ ਦਿਖਾਈ ਦਿੰਦਾ ਸੀ ਟੋਆ ਸੀ ਬਹੁਤ ਵੱਡਾ।
ਠੀਕ ਹੈ।
ਨਹੀਂ, ਸਾਂਝੇ ਕੰਮ ਤੇ ਕਦੋਂ ਰੁਪਈਏ ਇਕੱਠੇ ਹੋਣ ਲੱਗ ਗਏ?
ਜੋ ਦੋ ਹਜ਼ਾਰ ਰੁਪਇਆ ਬਚਿਆ, ਸੱਤ ਹਜ਼ਾਰ ਰੁਪਇਆ। ਵੀਰ ਜੀ, ਗੱਲ ਸੁਣ ਮੇਰੀ।
ਵੀਰ ਜੀ, ਇੱਕ
ਸਾਂਝੇ ਕੰਮ ਤੇ ਹੁੰਦੇ ਆ ਪਹਿਲਾਂ ਇਕੱਠੇ ਆਏ।
ਸੱਤ ਹਜ਼ਾਰ ਰੁਪਇਆ ਜਿਹੜਾ ਬੰਦਾ ਲਿਟੀ ਜਾਂਦਾ, ਇਹਨਾਂ ਨੇ ਨਾਲਾ ਕਢਾਈ ਦਾ ਲਿਆ। ਪ- ਮੈਂਬਰ ਮੇਰੇ ਨਾਲ ਆ, ਮੈਂਬਰ ਮੇਰੇ ਨਾਲ ਆ, ਛੇ ਸੱਤ ਛੇ ਸੱਤ ਦਿਹਾੜੀਆਂ ਇਹਨਾਂ ਨੇ ਲਾਈਆਂ ਤੇ ਸੱਤ ਹਜ਼ਾਰ ਰੁਪਇਆ ਇਹਨਾਂ ਨੇ ਲਿਆ।
ਦਿਹਾੜੀਆਂ ਤਿੰਨ ਲੱਗੀਆਂ ਬਾਈ, ਮੈਂ ਗਿਣਦਾ ਇੱਥੇ। ਇਹਨਾਂ ਨੇ ਦੋ ਦਿਨ ਢੇਰੀਆਂ ਨਹੀਂ ਖਿਲਾਰੀਆਂ ਇੱਥੇ, ਢੇਰੀਆਂ ਪਈਆਂ ਰਹੀਆਂ ਇੱਥੇ।
ਦੋ ਹਜ਼ਾਰ ਰੁਪਇਆ ਬਚਿਆ, ਕੁਛ ਉੱਥੇ ਮੈਂ ਮਿੱਟੀ ਸਟਾ ਦੀ, ਕੁਛ ਇਹਨਾਂ ਨੇ ਆ ਸਾਹਮਣੇ ਘਰ ਵਾਲਿਆਂ ਨੇ ਆਪਦੇ ਕੋਲੋਂ ਲਾ ਕੇ ਬਈ ਇਹਨਾਂ ਨੇ ਸਟਾ ਲਈ ਆ। ਜੇ ਇਹ ਬਚਿਆ ਉਰਲੇ ਪਾਸੇ ਰਹਿੰਦਾਗਾ, ਜਿੰਦੇ ਸਾਡੇ ਕੋਲੇ ਕੋਈ ਦੋ ਚਾਰ ਸੌ ਰੁਪਇਆ ਹੋਰ ਇਕੱਠਾ ਹੋਊਗਾ ਬਈ ਅਸੀਂ ਲਾ ਕੇ ਤੇ ਸਟਾ ਲਾਂਗੇ। ਸਾਨੂੰ ਉਹਨੇ ਕਿਸੇ ਵੱਲੋਂ ਕੋਈ ਮਦਦ ਨਹੀਂ ਦਿੱਤੀ ਗਈ।
ਤੁਸੀਂ ਪੰਚਾਇਤ ਨੂੰ, ਤੁਹਾਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਕਿਸੇ ਕਿਸਮ ਦੀ ਗ੍ਰਾਂਟ ਵਗੈਰਾ?
ਨਹੀਂ, ਗ੍ਰਾਂਟ ਹਾਲੇ ਬਈ ਸਰਕਾਰ ਵੱਲੋਂ ਕੋਈ ਨਹੀਂ ਆਈ। ਸਾਡੀ ਗੱਲ ਕਰ ਰਹੀ ਹੈ, ਉਹ ਸਾਨੂੰ ਦੱਸਿਆ ਵੀ ਕੋਈ ਨਹੀਂ, ਅਸੀਂ ਲੁੱਕ ਪਵਾ ਲਾਂਗੇ, ਪਰ ਉੱਚੀ ਕਰ ਲਓ ਤੁਸੀਂ।
ਦੋ ਦੋ
ਇਹ ਟੋਆ ਪੈਂਦਾ ਜੀ ਬਹੁਤ ਚਿਰ ਦਾ ਪੁਰਾਣਾ ਟੋਆ।
ਕਿਦੋਂ ਪਊਗੀ ਲੋਕ, ਇਹ ਵੀ ਦੱਸ ਦਿਓ।
ਜਦੋਂ ਦੀ ਜਦੋਂ ਦੀ ਜਦੋਂ ਦੀ ਆਮ ਆਦਮੀ ਪਾਰਟੀ ਸਰ ਅਹ ਹੋਂਦ ਚ ਆਈ ਹੈ, ਸਰਕਾਰ ਬਣੀ ਹੈ, ਇੱਥੇ ਤੁਸੀਂ ਸਰਪੰਚ ਬਣੇ ਹੋ, ਉਦੋਂ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਸ- ਪਿੰਡ ਨੂੰ ਗ੍ਰਾਂਟ ਕਿੰਨੀ ਕੁ ਦੇ ਦਿੱਤੀ ਹੈ ਸਰਕਾਰ ਨੇ?
ਨਹੀਂ, ਹਾਲੇ ਗ੍ਰਾਂਟ ਕੋਈ ਨਹੀਂ ਆਈ ਨਹੀਂ, ਕੋਈ ਗ੍ਰਾਂਟ ਨਹੀਂ।
ਕੋਈ ਗ੍ਰਾਂਟ ਨਹੀਂ ਆਈ ਹਜੇ? ਇਹ ਜਿਹੜਾ ਕੰਮ ਫਿਰ ਤੁਸੀਂ ਇਸ ਤਰ੍ਹਾਂ ਹੀ ਇਹ ਬਾਸ਼ ਇਕੱਠੀ ਕਰਕੇ ਕਰ ਰਹੇ ਹੋ?
ਇਹ ਕੰਮ ਸੌ ਸੌ ਰੁਪਇਆ ਇਕੱਠਾ ਕਰਕੇ ਅਹ, ਬੱਚੇ ਲੰਘਦੇ ਸੀ, ਨਾਲਾ ਕਢਾਇਆ ਸੀ ਇੱਥੋਂ ਕੋਈ ਪਾਸੋਂ।
ਹਾਂਜੀ, ਬਾਸ਼ ਹੀ ਜਿੰਨਾ ਕੰਮ ਕੀਤਾ ਬਾਸ਼ ਵਾਲਾ ਹੀ ਕੀਤਾ, ਕੋਲੋਂ
ਹਾਂ, ਬਾਕੀ ਜੇ ਕੋਈ
ਬਾਸ ਵਾਲਾ ਹੀ ਇਹ।
ਕੋਈ ਨਹੀਂ ਲਾਇਆ ਜੀ, ਕੋਲੋਂ ਨਹੀਂ ਲਾਇਆਗਾ, ਸਾਰਾ ਬਾਸ਼ ਵਾਲਾ ਹੀ ਆਏ।
ਲੱਗਦਾ ਮੈਂ ਆਪਦੇ ਕੋਲੋਂ ਲਾ ਕੇ ਕਰ ਦਿੰਦਾ ਜੀ।
ਬਾਸ ਵਾਲਾ ਇਕੱਠਾ ਹੋਇਆ ਜੀ, ਘਰ ਘਰ ਤੋਂ ਸੌ ਸੌ ਰੁਪਇਆ।